ਸ਼੍ਰੋਮਣੀ ਅਕਾਲੀ ਦਲ ਪਾਰਟੀ ਵੇਲੇ ਦੀ ਸਰਕਾਰ ਵੇਲੇ ਹੋਈਆਂ ਬੇਅਦਬੀਆਂ ਨੂੰ ਲੈ ਕੇ ਲਗਾਤਾਰ ਇਸ ਮਾਮਲੇ ਦੇ ਉੱਤੇ ਜਿੱਥੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਬਾਗੀ ਧੜੇ ਦੇ ਵੱਲੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਗੁਨਾਹ ਪੱਤਰ ਸੌਂਪਿਆ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਸੁਖਬੀਰ ਸਿੰਘ ਬਾਦਲ ਸਣੇ ਹੋਰ ਸਾਬਕਾ ਵਿਧਾਇਕ ਤੇ ਮੰਤਰੀਆਂ ਤੋਂ ਸਪਸ਼ਟੀਕਰਨ ਮੰਗਿਆ ਜਾ ਰਿਹਾ ਹੈ, ਜਿਹਦੇ ਚੱਲਦੇ ਬੀਬੀ ਜਗੀਰ ਕੌਰ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੀ, ਜਿਨ੍ਹਾਂ ਨੇ ਬੇਅਦਬੀ ਅਤੇ ਕੁੜੀ ਮਾਰ ਦੋਸ਼ ਦੇ
ਥੱਲੇ ਹੋ ਜਾਓ, ਬਿਲਕੁਲ ਪੂਰੇ ਥੱਲੇ ਆ ਜਾਓ ਪਲੀਜ਼।
ਫਰੇਮ ਚੁੱਕ ਲਓ ਲਾਈਵ ਬੀਬੀ ਜੀ, ਬੀਬੀ
ਭਾਜੀ
ਯਾਰ ਨਹੀਂ, ਇਹਨਾਂ ਨੇ
ਫਰੇਮ ਚੁੱਕ ਲਓ, ਫਰੇਮ ਆਉਂਦਾ ਪਿਆ, ਫਰੇਮ ਜਾਂਦਾ ਪਿਆ। ਬੀਬੀ ਜੀ ਇੱਕ ਮਿੰਟ ਪਲੀਜ਼ ਯਾਰ, ਇੱਕ ਮਿੰਟ।
ਯਾਰ ਥੋੜੇ ਮਾਈਕ ਥੱਲੇ ਕਰ ਲਓ, ਥੋੜੇ ਮਾਈਕ ਥੱਲੇ ਕਰ ਲਓ।
ਸੰਗਤ ਨੂੰ ਕੀ ਵਿਖਾਵਾਂ, ਕਮਾਲ ਹੋ ਗਈ। ਉਹ ਸਾਰਾ ਕੁਝ ਬੋਲ ਕੇ ਜਾਣਗੇ। ਇੱਕ ਮਿੰਟ ਚੁੱਪ ਕਰੋ,
ਤੁਸੀਂ ਥੱਲੇ ਹੋ ਜਾਓ, ਤੁਸੀਂ ਥੱਲੇ ਹੋ ਜਾਓ।
ਇੱਕ ਮਿੰਟ ਹੋਲਡ ਕਰੋ। ਉਹ ਯਾਰ ਹਰਮੀਤ, ਐਦਾਂ ਬੀਬੀ ਜੀ ਨੇ ਚੱਲ ਜਾਣਾ ਈ, ਐਦਾਂ ਬੀਬੀ ਜੀ ਨੇ ਚੱਲ ਜਾਣਾ ਈ।
ਯਾਰ ਲੈਵਲ ਨਹੀਂ ਬਣਦਾ ਪਿਆ ਵੇ, ਲੋਗੋ ਹੀ ਸਾਰੇ ਉੱਤੇ ਆਂਦੇ ਪਏ ਵੇ, ਕੈਮਰਿਆਂ 'ਚ ਸ਼ੂਟ ਨਹੀਂ ਹੋ ਰਿਹਾ।
ਹਾਂ, ਮੈਂ ਉਹੀ ਤਾਂ ਕਹਿੰਦਾ ਥੱਲੇ ਕਰੋ।
ਥੱਲੇ ਆ ਜਾਓ, ਥੱਲੇ ਆ ਜਾਓ, ਥੱਲੇ ਆ ਜਾਓ, ਥੱਲੇ ਆ ਜਾਓ ਯਾਰ, ਬਿਲਕੁਲ ਥੱਲੇ।
ਆ ਬਸ ਇੱਥੇ ਰੱਖੋ।
ਉਹ ਯਾਰ ਨਹੀਂ ਸ਼ੂਟ ਹੋ ਰਿਹਾ ਮਨੀ।
ਚਲੋ ਬੀਬੀ, ਬੀਬੀ ਤੁਸੀਂ ਬੋਲਣਾ ਚਾਲੂ ਕਰੋ, ਆਪੇ ਚੁੱਪ ਕਰ। ਇੱਕ ਮਿੰਟ ਹੋਲਡ, ਲਾਈਵ ਫਰੇਮ। ਬੀਬੀ ਜੀ, ਬੀਬੀ ਜੀ ਬੋਲੋ।
ਸਾਰੇ ਥੱਲੇ ਕਰ ਲਓ ਤੁਹਾਡੇ ਥੱਲੇ।
ਉਹ ਮਾਈਕ ਥੱਲੇ ਕਰੋ ਥੋੜੇ ਥੋੜੇ,
ਵੇਖ ਲਾ ਮਾਈਕ ਹੀ ਕੈਮਰੇ ਅੱਗੇ ਆਉਂਦੇ ਪਏ ਆ। ਥੱਲੇ ਕਰ ਲਓ ਬਿਲਕੁਲ, ਬਰਾਬਰ ਲੈਵਲ ਨਹੀਂ ਮੰਨਣਾ ਇਹਨਾਂ ਨੇ।
ਥੋੜਾ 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 ਥੱਲੇ ਕਰ ਲਓ। ਚਲੋ ਚਲੋ ਜੀ, ਚਲੋ।
ਚੱਲੇ ਚੱਲੇ ਬੀਬੀ।
ਇੰਨੇ ਸਾਲਾਂ ਨਹੀਂ ਮਨਾ ਸਕੇ ਕੋਈ ਇਹਨਾਂ ਨੂੰ।
ਇਹ ਬੀਬੀ ਜੀ, ਸ਼੍ਰੀ ਅਕਾਲ ਤਖਤ ਸਾਹਿਬ।
ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੱਲੇ ਹੋ ਜਾਓ ਪਲੀਜ਼।
ਹਾਂਜੀ ਬੀਬੀ ਜੀ, ਜੀ
26 ਤਰੀਕ ਨੂੰ ਸ਼ਾਮ ਨੂੰ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਦੇ ਅਨੁਸਾਰ ਇੱਕ ਨੋਟਿਸ ਮਿਲਿਆ ਸੀ ਉਹਦੇ 'ਚ ਉਹਨਾਂ ਨੇ ਦੋ ਗੱਲਾਂ ਦੇ ਜਵਾਬ ਮੰਗੇ ਸੀ। ਉਹ ਜਵਾਬ ਦੇਣ ਵਾਸਤੇ, ਉਹ ਸਪਸ਼ਟੀਕਰਨ ਦੇਣ ਵਾਸਤੇ ਮੈਂ ਆਈ ਹਾਂ। ਔਰ ਪੱਤਰਿਕਾ ਪੜ੍ਹ ਕੇ
ਜੀ ਜੀ ਹਾਂਜੀ ਜੀ ਜੀ ਬੀਬੀ ਜੀ, ਜੀ ਬੋਲੀ ਜਾਓ, ਜੀ ਬੋਲੀ ਜਾਓ ਇਹਨਾਂ
ਮੈਨੂੰ ਬਹੁਤ ਵੱਡਾ ਦੁੱਖ ਹੋਇਆ
ਹਾਂਜੀ ਹਾਂਜੀ
ਕਿ ਮੈਂ ਉਸ ਪਰਿਵਾਰ ਨਾਲ ਸੰਬੰਧਿਤ ਹਾਂ ਜਿਸ ਪਰਿਵਾਰ ਦੇ ਵਡੇਰਿਆਂ ਨੇ ਬੜੇ ਲੰਬੇ ਸਮਿਆਂ ਤੋਂ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਅਤੇ ਪੰਥ ਦੀਆਂ ਸੇਵਾਵਾਂ ਵਿੱਚ ਲੰਬੀਆਂ ਆਪਣੀਆਂ ਸੇਵਾਵਾਂ ਜਦੋਜਹਿਦ ਕੀਤਾ।
ਯਾਰ ਥੱਲੇ ਕਰ ਲੈ।
ਲਗਾਤਾਰ ਮੈਨੂੰ ਵੀ ਤਕਰੀਬਨ 40 ਕੁ ਸਾਲ ਤੋਂ ਪੰਥ ਦੀ ਸੇਵਾ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਔਰ ਤਕਰੀਬਨ 28 ਸਾਲ ਤੋਂ ਮੈਂ ਮੈਂਬਰ ਐਸਜੀਪੀਸੀ ਚੱਲਦੀ ਆ ਰਹੀ। ਚਾਰ ਵਾਰੀ, ਹੁਣ ਮੈਂ ਪੂਰਾ ਲੰਬਾ ਇਤਿਹਾਸ ਨਹੀਂ ਕਰਨਾ, ਸਾਰਿਆਂ ਨੂੰ ਪਤਾ ਹੈ, ਚਾਰ ਵਾਰੀ ਮੁੱਖ ਸੇਵਾਦਾਰ ਹੋਣ ਦਾ ਮੌਕਾ ਮਿਲਿਆ।
ਜੀ।
ਔਰ ਜਦੋਂ ਵੀ ਚੋਣ ਹੁੰਦੀ ਸੀ, ਪੂਰਾ ਜਨਰਲ ਹਾਊਸ ਤੇ ਸਾਰੇ ਹੀ ਜਥੇਦਾਰ ਸਾਹਿਬਾਨ ਉੱਥੇ ਹਾਜ਼ਰ ਹੁੰਦੇ ਸਨ।
ਉਹਨਾਂ ਦੀ ਹਾਜ਼ਰੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਜਦੋਂ ਇਹ ਫੈਸਲਾ ਹੁੰਦਾ ਸੀ ਤੇ ਮੇਰਾ ਖਿਆਲ ਹੈ ਕਿ ਸਾਰੀ ਦੁਨੀਆ ਦੇ ਲੋਕ ਦੇਖਦੇ ਸੀ। 1999 ਦੇ ਵਰ੍ਹੇ ਦੇ ਵਿੱਚ ਜਦੋਂ ਭਾਣਾ ਵਰਤਿਆ, ਮੇਰੀ ਵੱਡੀ ਬੇਟੀ ਦਾ 18 ਕੁ ਸਾਲ ਦੀ ਸੀ, ਅਚਨਚੇਤ ਭਾਣਾ ਵਰਤਿਆ ਤੇ ਜਿਹੜੇ ਸਿਆਸੀ ਵਿਰੋਧੀ ਸੀ, ਪੰਥ ਦੋਖੀ ਸੀ, ਉਹਨਾਂ ਨੂੰ ਮੇਰੀਆਂ ਬੁਲੰਦੀਆਂ ਜਿਹੜੀਆਂ ਸੀ ਕਿ ਮੈਂ ਪ੍ਰਧਾਨ ਸ਼੍ਰੋਮਣੀ ਕਮੇਟੀ ਦੀ ਪਹਿਲੀ ਮਹਿਲਾ ਬਣੀ ਸੀ, ਉਹ ਝੱਲੀ ਨਹੀਂ ਗਈ।
ਯਾਰ ਮੋਬਾਈਲ ਕਾਹਨੂੰ ਵਿੱਚ ਵੜੀ ਜਾਂਦੇ?
ਉਹਨਾਂ ਨੇ ਇੱਕ ਐਸਾ ਬੇਬੁਨਿਆਦ ਝੂਠਾ ਕੇਸ ਮੇਰੇ ਤੇ ਪਾਇਆ ਜਿਹਦੀ ਮੈਂ ਚੀਸ 18 ਸਾਲ ਲਗਾਤਾਰ ਪਹਿਲਾਂ ਝੱਲੀ।
ਯਾਰ ਥੱਲੇ ਕਰ ਲਓ ਮਨ ਪ੍ਰਦੀਪ, ਥੋੜਾ ਥੱਲੇ ਕਰ ਮੜਾ।
18 ਸਾਲ ਤੋਂ ਬਾਅਦ 2018 ਦੇ ਵਿੱਚ ਉਹ ਸਾਰਾ ਜਿਹੜਾ ਸੀ ਬਾਇੱਜ਼ਤ ਬਰੀ ਹੋਈ। ਜਦੋਂ
ਥੱਲੇ ਕਰ ਲਓ ਯਾਰ ਆਈਡੀਆਂ।
2004 ਵਿੱਚ ਮੈਂ ਜਨਰਲ ਇਲੈਕਸ਼ਨ ਲੜੀ, ਮੈਂਬਰ ਬਣੀ, ਫਿਰ ਪ੍ਰਧਾਨ ਬਣੀ। 400 ਸਾਲਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮੈਂ ਸਾਰੀ ਦੁਨੀਆ ਦੇ ਜੋ ਸਟੇਜ ਸੀ ਦਰਬਾਰ ਸਾਹਿਬ ਇੱਥੇ ਲੱਗੀ ਹੋਈ ਅੰਮ੍ਰਿਤਸਰ 'ਚ, ਉਹਦੀ ਬਤੌਰ ਸਕੱਤਰ ਮੈਂ ਕੰਮ ਕੀਤਾ। ਤਕਰੀਬਨ ਸਾਰੀਆਂ ਸ਼ਤਾਬਦੀਆਂ ਮੇਰੇ ਹੱਥਾਂ ਵਿੱਚੋਂ ਸਾਰੀਆਂ ਜ਼ਿੰਮੇਵਾਰੀਆਂ ਕੀਤੀਆਂ। ਕਾਕਾ ਤੁਸੀਂ ਥੱਲੇ ਕਰ ਲਓ ਹੁਣ ਜਰਾ। ਉਸ ਤੋਂ ਬਾਅਦ 2004 ਤੋਂ ਬਾਅਦ ਫਿਰ 2011 ਦੇ ਵਿੱਚ SGPC ਬਣੀ, ਫਿਰ 2018 ਦੇ ਵਿੱਚ ਕੇਸ ਚੋਂ ਬਰੀ ਹੋਈ, ਫਿਰ 2020 ਦੇ ਵਿੱਚ ਫਿਰ ਮੈਂ ਪ੍ਰਧਾਨ ਬਣੀ ਔਰ ਫਿਰ MP ਦੀਆਂ, MLA ਦੀਆਂ ਕਈ ਚੋਣਾਂ ਲੜੀਆਂ। ਮੈਨੂੰ ਅਫਸੋਸ ਹੈ ਕਿ ਜਿਹੜੇ ਬੇਬੁਨਿਆਦ, ਬੇਤੁਕੇ, ਸਰਾਸਰ ਝੂਠੇ ਜਿਹੜਾ ਕੇਸ ਪਿਆ ਸੀ, ਉਹਦੇ ਵਿੱਚ ਕੁਝ ਆਮ ਲੋਕਾਂ ਦੇ ਵਿੱਚੋਂ ਕੋਈ ਕਿਸੇ ਨੂੰ ਸਿਆਸੀ ਵਿਰੋਧੀਆਂ ਨੇ ਭੇਜ ਕੇ ਇੱਕ ਸ਼ਿਕਾਇਤ ਕੀਤੀ ਜਿਹੜੀ ਕਿ ਬਿਲਕੁਲ ਹੀ ਸਰਾਸਰ ਝੂਠੀ ਸੀ। ਮੈਨੂੰ ਇੱਕ ਗੱਲ ਦਾ ਅਫਸੋਸ ਜ਼ਰੂਰ ਹੈ ਕਿ ਇਹ ਮਹਾਨ ਤਖਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਸ ਮਕਸਦ ਲਈ ਬਣਾਇਆ ਹੋਵੇਗਾ, ਉਹਦੀ ਸੋਚ ਕੀ ਹੋਵੇਗੀ ਕਿ ਇੱਥੇ ਪੰਥ ਦੇ ਕਿਹੜੇ ਮਸਲੇ ਵਿਚਾਰੇ ਜਾਣੇ ਹੈ। ਸ਼ਾਇਦ ਉਹ ਅਸੀਂ ਦੂਰ ਕਿੰਨੀ ਵੱਡੀ ਅਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ।
ਓ ਯਾਰ ਪ੍ਰਦੀਪ, ਕਿਉਂ ਵਿੱਚ ਵੜੀ ਜਾਂਦਾ?
ਪਰ ਜਿਹੜੀ ਇਹ ਚਿੱਠੀ ਹੈ, ਇਹਦੀ ਇਬਾਰਤ ਪੜ੍ਹ ਕੇ ਹੀ ਮੇਰੇ ਖਿਆਲ ਸੰਸਾਰ ਦਾ ਹਰ ਸਿੱਖ ਤੇ ਹਰ ਸਿੱਖ ਬੀਬੀ ਜਿਹੜੀ ਹੈ ਉਹ ਅਪਮਾਨਿਤ ਹੋਈ।
ਪ੍ਰਦੀਪ।
ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਤਖਤ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਵਿਚਾਰੇ ਜਾਣਗੇ ਤੇ ਅੱਜ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਪਣੇ ਸਿੱਖਾਂ ਦੇ ਉੱਤੇ ਉਹਦੀ ਸੋਚ ਉੱਤੇ ਮਹਿਸੂਸ ਕਰਦੇ ਹੋਣਗੇ ਕਿ ਅੱਜ ਸਿੱਖ ਕਿੱਡੀ ਕੁ ਵੱਡੀ ਸੋਚ ਦੇ ਮਾਲਕ ਹੈ। ਮੈਂ ਬਹੁਤਾ ਕੁਝ ਨਹੀਂ ਕਹਿਣਾ, ਸਿਰਫ ਇੱਕੋ ਕਵਾਂਗੀ ਕਿ ਜਿਹੜੇ ਕੋਈ ਮੇਰੇ ਦੁੱਖ ਸਨ ਜਾਂ ਮੇਰੀ ਕੋਈ ਦਹਾਕਿਆਂ ਦੀ ਚੀਸ ਮੈਂ ਦਿਲ ਵਿੱਚ ਹੀ ਸਹਾਰਦੀ ਰਹੀ, ਅੱਜ ਇਹਨਾਂ ਲੋਕਾਂ ਨੇ ਇੱਕ ਮਾਂ ਨੂੰ, ਇੱਕ ਸਿੱਖ ਇਸਤਰੀ ਨੂੰ ਜੋ ਦਰਦ ਦਿੱਤਾ, ਸ਼ਾਇਦ ਮੈਂ ਉਸ ਭਾਣੇ ਵਿੱਚ ਰਹਿ ਕੇ ਸਦਾ ਝੱਲਿਆ ਤੇ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਰਹੀ ਹਾਂ ਤੇ ਮੈਂ ਉਸ ਨੂੰ ਆਧਾਰ ਮੰਨਿਆ। ਇਸੇ ਕਰਕੇ ਮੈਂ ਆਪਣੇ ਦਿਲ 'ਚ ਵਸਾਇਆ ਹੋਇਆ ਹੈ, ਮੀਠਾ ਲੱਗੈ ਹਰ ਨਾਮ ਪਦਾਰਥ ਨਾਨਕ ਦਾ, ਕਿਉਂਕਿ ਮੇਰੇ ਵੱਡੇ ਨੇ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਸੱਚੇ ਗੁਰੂ ਨੂੰ ਲੱਭਿਆ ਤੇ ਸੱਚੇ ਗੁਰੂ ਦੇ ਉੱਤੇ ਵਿਸ਼ਵਾਸ ਤੇ ਭਰੋਸਾ ਸਿਖਾਇਆ। ਬਾਬਾ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਦੀ ਸਾਰੀ ਹਵੇਲੀ ਨੂੰ ਅੱਗ ਲਾ ਕੇ ਪੂਰੇ ਸਨਮਾਨ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕੀਤਾ। ਉਹਨਾਂ ਨੇ ਸਾਨੂੰ ਗੁਰੂ ਪ੍ਰਤੀ ਸਤਿਕਾਰ ਸਿਖਾਇਆ। ਸੰਤ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੇ ਮੀਰੀ ਪੀਰੀ ਦੇ ਇਸ ਸਥਾਨ ਨਾਲ ਜੁੜ ਕੇ ਤੇ ਆਪਣੀ ਜ਼ਿੰਦਗੀ ਜੈਸੇ ਜਲ ਮੈਂ ਕਮਲ ਅਲੇਪ ਦੀ ਤਰ੍ਹਾਂ ਗੁਜ਼ਾਰੀ ਔਰ ਉਸੇ ਰਾਹ ਦੇ ਉੱਤੇ ਸਾਨੂੰ ਤੁਰਨ ਵਾਸਤੇ ਉਹਨਾਂ ਨੇ ਸਿੱਖਿਆ ਦਿੱਤੀ।
ਪਰ ਬੀਬੀ, ਕੁਝ ਕਹਿ ਰਹੇ ਕਿ ਅਕਾਲ ਤਖਤ ਸਾਹਿਬ ਦਾ
ਸਦਾ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੈ, ਸ਼੍ਰੀ ਅਕਾਲ ਤਖਤ ਸਮਰਪਿਤ ਹੈ। ਪਹਿਲਾਂ ਵੀ ਕੋਈ ਵੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਆਈ ਹੈ, ਭਾਵੇਂ ਉਹ ਗਿਆਨੀ ਪੂਰਨ ਸਿੰਘ ਵੇਲੇ ਸੀ, ਭਾਵੇਂ ਉਹ ਮੂਲ ਮੰਤਰ ਦੇ ਵੇਲੇ ਸੀ, ਭਾਵੇਂ ਕਿਸੇ ਕਿਸਮ ਦੀ ਰਹਿਤ ਮਰਿਆਦਾ ਦੀ ਗੱਲ ਹੋਈ ਹੈ, ਤੇ ਬੀਬੀ ਜਗੀਰ ਕੌਰ ਨੇ ਹਮੇਸ਼ਾ ਪਹਿਰੇਦਾਰੀ ਕੀਤੀ ਹੈ, ਕਰਦੀ ਰਹਾਂਗੀ। ਮੈਂ ਤੇ ਅੱਜ ਬੇਨਤੀ ਕਰਨ ਵਾਸਤੇ ਆਈ ਹਾਂ ਕਿ ਇਸ ਮੇਰੇ ਸ਼ਾਇਦ ਇਹ ਕੋਈ ਫਰਕ ਪਏ ਜਾਂ ਨਾ ਪਏ, ਪਰ ਮੈਨੂੰ।
ਸੋ ਦੱਸ ਦਈਏ ਕਿ ਬੀਬੀ ਜਗੀਰ ਕੌਰ ਨੂੰ ਸਪਸ਼ਟੀਕਰਨ ਦੇਣ ਦੇ ਵਾਸਤੇ ਇੱਕ ਚਿੱਠੀ ਜਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਬੀਬੀ ਜਗੀਰ ਕੌਰ ਦੇ ਵੱਲੋਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ। Bureau report, Harf Punjab TV.